ਸੋਸ਼ਲ ਮੀਡੀਆ ਇਨਫਲੂਐਂਸਰ ਕੰਚਨ ਉਰਫ ਕਮਲ ਕੌਰ ਭਾਬੀ, ਜਿਹੜੀ ਕਿ ਇੰਸਟਾਗ੍ਰਾਮ ਤੇ ਕਾਫੀ ਐਕਟਿਵ ਸੀ, ਇੰਸਟਾਗ੍ਰਾਮ ਤੇ ਉਹਦੇ ਚਾਰ ਲੱਖ ਦੇ ਲਗਭਗ ਫਾਲੋਅਰ ਸੀਗੇ। ਕੱਲ ਉਹਦੀ ਲਾਸ਼ ਬਠਿੰਡਾ ਦੀ ਅਰੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਮਿਲੀ ਹੈ। ਇਹ ਕਾਰ ਹੈ ਜਿਹਦੇ ਵਿੱਚ ਉਹਦੀ ਲਾਸ਼ ਪਈ ਸੀ। ਦੱਸਿਆ ਜਾ ਰਿਹਾ ਕਿ ਤਿੰਨ ਦਿਨ ਹੋ ਗਏ ਉਹਦੀ ਇਹ ਗੱਡੀ ਜਿਹੜੀ ਹੈ ਇੱਥੇ ਖੜੀ ਸੀਗੀ। ਆਮ ਤੌਰ ਤੇ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਹੁੰਦਾ, ਪਰ ਜਦੋਂ ਇਹਦੇ ਵਿੱਚੋਂ ਸਮੈਲ ਮਾਰਨ ਲੱਗੀ ਹੈ ਤਾਂ ਆਸੇ-ਪਾਸੇ ਦੇ ਲੋਕਾਂ ਨੇ ਪੁਲਿਸ ਨੂੰ ਇਤਲਾਹ ਕੀਤੀ ਹੈ ਕਿ ਗੱਡੀ ਵਿੱਚੋਂ ਸਮੈਲ ਮਾਰੀ ਹੈ। ਪੁਲਿਸ ਨੇ ਆ ਕੇ ਮੌਕੇ ਤੇ ਜਦੋਂ ਦੇਖਿਆ ਤੇ ਅੰਦਰ ਅੰਦਰ ਕਮਲ ਕੌਰ ਦੀ ਖੂਨ ਨਾਲ ਲੱਥਪੱਥ ਜਿਹੜੀ ਲਾਸ਼ ਇਹਦੇ ਅੰਦਰ ਪਈ ਸੀਗੀ ਤੇ ਸ਼ੁਰੂ- ਸ਼ੁਰੂਆਤੀ ਜਾਂਚ ਉਹਦੇ ਸੀਸੀਟੀਵੀ ਕੈਮਰਾ ਖੰਗਾਲੇ ਜਾ ਰਿਹਾ। ਦੱਸਿਆ ਜਾ ਰਿਹਾ ਕਿ ਅ, ਦਸ ਤਰੀਕ ਨੂੰ ਚਾਰ ਵਜੇ ਲਗਭਗ ਇਹ ਗੱਡੀ ਇੱਥੋਂ ਗਈ ਹੈ ਤੇ ਉਸ ਤੋਂ ਬਾਅਦ ਸਾਢੇ ਪੰਜ ਵਜੇ ਇੱਕ ਵਿਅਕਤੀ ਜਿਹੜਾ ਇਹਨੂੰ ਪਾਰਕ ਇੱਥੇ ਕਰਕੇ ਗਿਆ। ਡੇਢ ਘੰਟਾ ਕਿੱਥੇ ਗਈ ਹੈ, ਹੁਣ ਕੀ ਹੋਇਆ, ਇਹ ਜਾਂਚ ਦਾ ਵਿਸ਼ਾ ਹੈ। ਪਰ ਲੁਧਿਆਣੇ ਦੀ ਰਹਿਣ ਵਾਲੀ ਸੀ ਕੰਚਨ ਕੌਰ, ਬਠਿੰਡਾ ਕੀ ਕਰਨ ਆਈ ਸੀ, ਇਸ ਪਾਰਕਿੰਗ ਦੇ ਵਿੱਚ ਗੱਡੀ ਹੀ ਕਿਉਂ ਲਗਾਈ, ਇਹ ਸਾਰੇ ਜਾਂਚ ਦੇ ਵਿਸ਼ੇ ਨੇ। ਅ, ਫਿਲਹਾਲ ਜਿਹੜੇ ਪਰਿਵਾਰ ਵਾਲੇ ਆ ਉਹ ਬਠਿੰਡਾ ਪਹੁੰਚ ਰਹੇ ਨੇ, ਅੱਗੇ ਦੀ ਜਾਂਚ ਜਾਰੀ ਹੈ। ਹਜੇ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਾਰਨ ਮਰਡਰ ਦਾ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਇਹਨੂੰ ਧਮਕੀਆਂ ਮਿਲੀਆਂ ਸੀ ਗੈਂਗਸਟਰਸ ਵੱਲੋਂ ਅ, ਕੰਚਨ ਕੌਰ ਨੂੰ ਜਾਨੋਂ ਮਾਰਨ ਦੀਆਂ। ਕੀ ਇਹਦੇ ਪਿੱਛੇ ਕਿਸੇ ਗੈਂਗਸਟਰ ਗਰੁੱਪ ਦਾ ਹੱਥ ਹੈ ਜਾਂ ਫਿਰ ਕੋਈ ਹੋਰ ਗੱਲ ਹੈ, ਇਹ ਤਮਾਮ ਜਾਂਚ ਦੇ ਵਿਸ਼ੇ ਨੇ। ਆਪਾਂ ਗੱਲਬਾਤ ਕਰਾਂਗੇ ਪੁਲਿਸ ਅਧਿਕਾਰੀਆਂ ਨਾਲ, ਕੋਈ ਅਪਡੇਟ ਹੋਈ ਤਾਂ ਹੋਰ ਜ਼ਰੂਰ ਦਵਾਂਗੇ। ਜੁੜੇ ਰਹੋ ਚੈਨਲ Panj Pani Tv ਦੇ ਨਾਲ।